ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਹਲਾ ਖੁਰਦ ਦੇ ਵਿੱਚ, ਛੋਟੇ ਮਾਹਲੇ ਦੇ ਵਿੱਚ ਅਤੇ ਨਿਰਮਲ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਜਦੋਂ ਤੁਸੀਂ ਫੋਨ ਚੱਕ ਕੇ ਡਾਇਲ ਕਰੋਗੇ, ਟਰੂ ਕਾਲਰ ਤੇ ਤਾਂ ਲਿਖਿਆ ਹੋਊਗਾ ਮੱਦੀ, ਪਰ ਉਹਦੀ ਮੱਦੀ ਨਹੀਂ ਯਾਦ ਕਰਨਾ, ਤੁਸੀਂ ਨੋਣਾ ਨਿਰਮਲ ਬਾਈ ਦੇ ਘਰੇ ਮਿੱਤਰੋ। ਤੇ ਆਓ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਆਪਾਂ ਸਾਰੀ ਜਾਣਕਾਰੀ। ਨਿਰਮਲ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਿਵੇਂ ਆ ਬਾਈ?
ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਤੇ?
ਠੀਕ ਹੈ ਬਾਈ, ਠੀਕ ਹੈ। ਹਾਂ ਜੀ ਬਾਈ।
ਠੀਕ ਆ, ਅੱਜ ਜਾਨਵਰ ਫਿਰ ਪੰਜ ਕਿ ਛੇ?
ਹਾਂਜੀ, ਪੰਜ ਆ ਜੀ।
ਕਿਹੜੀ ਤੋਂ ਲੱਗਣਾ ਦੱਸ ਮੈਨੂੰ,
ਉਹ ਪਰਲੀ ਕੰਨੀ ਵਾਲੀ ਤੋਂ ਲੱਗ ਜਾਂਦੇ ਆ ਜੀ।
ਦੱਸ ਫਿਰ ਕੀ ਡਿਟੇਲ।
ਉਹ ਬਾਈ ਆਪਣੇ ਕੋਲੇ ਕੱਲ੍ਹ ਹੀ ਆਈਆਂ ਇਹ ਦੋਨੇ ਗਾਈਆਂ।
ਠੀਕ ਆ ਵੀਰੇ,
ਉਹ ਗਾਂ ਥੱਲੇ ਚਾਰ ਕਿੱਲੋ ਦੁੱਧ ਆ।
ਚਾਰ ਕਿਲੋ।
ਹਾਂਜੀ,
ਠੀਕ ਆ, ਤੇ ਤਣ ਤੁਹਾਨੂੰ ਓਕੇ ਚਾਰੀ ਬਈ?
ਥਣਾਂ ਵਾਲੀਆਂ ਸਾਰੀਆਂ ਹੀ ਓਕੇ ਆ ਬਾਈ।
ਠੀਕ ਆ ਵੀਰੇ, ਠੀਕ ਆ ਬਈ।
ਹਾਂ,
ਤੇ ਗੱਪਣ ਗੁੱਪਣ ਕੋਈ ਪਰਲੀ ਕੇ ਫੀਡ 'ਚ ਆ?
ਨਹੀਂ ਬਾਈ ਨਹੀਂ, ਆਪਾਂ ਉਹਨੂੰ ਨਹੀਂ ਨਹੀਂ ਕਹਿ ਸਕਦੇ।
ਠੀਕ ਆ, ਕਿੰਨੇ ਦੀ ਬਈ ਉਹ
ਉਹ ਦੇ ਦਿਆਂਗੇ ਜੀ ਦਸ ਹਜ਼ਾਰ ਦੀ।
ਪਰਲੀ ਵੈੜ?
ਹਾਂ,
ਜਾਇਜ਼ ਜਮਾ ਇਸ ਨੂੰ।
ਉਹ ਨੌ ਹਜ਼ਾਰ ਦੀ ਦੇ ਦਾਂਗੇ, ਜੇ ਜੋੜਾ ਹੀ ਲਊਗਾ ਦੋਨੇ ਇਕੱਠੀਆਂ ਦਾ ਹੀ ਅਠਾਰਾਂ ਹਜ਼ਾਰ ਦੀਆਂ ਦੇ ਦਿਆਂਗੇ।
ਹਾਂ, ਫਿਰ ਦੋਵੇਂ ਅਠਾਰਾਂ ਹਜ਼ਾਰ ਦੀਆਂ ਦੇ ਦਾਂਗੇ। ਠੀਕ ਆ ਬਈ।
ਹਾਂ, ਪਰਲੀ ਥੱਲੇ ਪੰਜ ਕਿੱਲੋ ਆ।
ਇਹਦੇ ਉਰਲੀ ਥੱਲੇ ਕਿੰਨਾ ਦੁੱਧ ਆ ਬਈ? ਹਾਂ
ਜੇ ਇਕੱਲੀ ਲਊਗਾ ਗਿਆਰਾਂ ਹਜ਼ਾਰ ਦੀ ਦੇਵਾਂਗੇ, ਜੇ ਉਹ ਜੋੜਾ ਹੀ ਲਊਗਾ ਫਿਰ ਅਠਾਰਾਂ ਹਜ਼ਾਰ ਦੀਆਂ ਦੇਵਾਂਗੇ।
ਠੀਕ ਆ ਬਈ, ਵੀ ਇਹ ਜੋੜਾ ਮਿਲ ਜੂ ਅਠਾਰਾਂ ਹਜ਼ਾਰ ਦੇ ਵਿੱਚ। ਇਹਦੇ ਥੱਲੇ ਕਿੰਨਾ ਦੁੱਧ? ਪੰਜ ਕਿਲੋ।
ਪੰਜ ਕਿੱਲੋ ਹੁਣ ਉਹ ਹੀਟ ਚ ਆ ਗਾਂ ਕਾਲੀ, ਹੁਣ ਉਹ ਥੱਲੇ ਚਾਰ ਕਿੱਲੋ ਦੁੱਧ ਹੁਣ ਵੀ ਹੋਊਗਾ।
ਠੀਕ ਆ ਬਾਈ, ਚਾਰ ਕਿਲੋ ਤੋਂ ਅੱਜ ਟੀਕਾ ਭਰਾ ਸਕਦਾ ਅਗਲਾ, ਜਾ ਕੇ ਇਲਾਜ ਕਰਾ ਸਕਦਾ।
ਹਾਂ ਹਾਂ ਬਾਈ, ਹਾਂ
ਠੀਕ ਹੈ। ਲੈ ਮਿੱਤਰੋ, ਜੋੜਾ ਮਿਲ ਜੂਗਾ ਅਠਾਰਾਂ ਹਜ਼ਾਰ ਦੇ ਵਿੱਚ, ਕੱਲੀ ਕੱਲੀ ਉਹ ਪਰਲੀ ਮਿਲੂਗੀ ਨੌ ਹਜ਼ਾਰ ਦੇ ਵਿੱਚ ਤੇ ਆਹ ਮਿਲੂਗੀ ਉਰਲੀ ਗਿਆਰਾਂ ਹਜ਼ਾਰ ਦੇ ਵਿੱਚ, ਹਨਾ ਬਈ?
ਹਾਂਜੀ,
ਫੇਰ ਮਿੱਤਰੋ ਬਣੂਗਾ ਵੀਹ ਹਜ਼ਾਰ, ਉਵੇਂ ਦੋ ਹਜ਼ਾਰ ਦਾ ਫਾਇਦਾ ਤੁਹਾਡਾ ਇਹ ਹੋ ਗਿਆ। ਅੱਛਾ, ਤੋਰਨ ਨੂੰ ਤਾਂ ਰਹਿੰਦੀ ਹੈ ਹੀਟ 'ਚ, ਹਨਾ ਬਈ? ਹਾਂ, ਆਹ ਕਾਲੀ ਸਿੰਗਾਂ ਵਾਲੀ ਦੱਸ ਬਈ ਹੁਣ, ਇਹ ਗੱਭਣ ਕਿੰਨੇ ਚਿਰ ਦੀ ਬਈ?
ਇਹਨੂੰ ਰਹਿਣ ਸਹੀ ਗੱਲ। ਇਹ ਗੱਭਣ ਆ ਬਾਈ। ਹਾਂਜੀ, ਇਹ ਬਾਈ ਦੇਣੀ ਲਊਗੀ ਪੰਜ ਚਾਰ।
ਅੱਛਾ, ਤਿਆਰੀ 'ਚ ਹੀ ਆ, ਲਿਆਈ ਫਿਰ ਕੱਢ ਕੇ ਫਿਰ।
ਹਾਂਜੀ,
ਨਹੀਂ ਮਿੱਤਰੋ, ਇਹ ਤਿਆਰੀ ਦੇ ਵਿੱਚ ਹੀ ਆ ਕਰਮਾਂ ਵਾਲੀ, ਤੁਹਾਨੂੰ ਬਾਹਰ ਕੱਢ ਕੇ ਵਿਖਾ ਦਿੰਨੇ ਆ। ਇਹਦੇ ਤਕਰੀਬਨ ਦੇਣੀ ਆ ਕਿੰਨੇ ਲੈ ਜੂ, ਦੋ ਚਾਰ ਦਿਨ ਹਜੇ।
ਲੈ ਜੂ ਲੈ ਜੂ ਬਾਈ, ਲੈ ਜੂ। ਪਰੇ ਛੱਡ ਦੇ ਯਾਰ।
ਹੂੰ, ਥਣ ਥੁਣ ਚੰਗਾ ਯਾਰ, ਹਨਾ ਬਈ? ਕਿੰਨੇ ਦੀ ਨਿਰਮਲ ਬਈ ਇਹ?
ਹਾਂ ਜੀ,
ਇਹ ਕਿੰਨੇ ਦੀ ਦੇ ਦਿਆਂਗੇ?
ਇਹਦਾ ਮੁੱਲ ਤਾਂ ਕਰਦੇ ਬੱਤੀ ਹਜ਼ਾਰ ਬਾਈ, ਤੀਹ ਹਜ਼ਾਰ ਦੀ ਹਾਂ ਨਾ ਹੀ ਆ।
ਠੀਕ ਆ, ਮੁੱਲ ਬੱਤੀ ਹਜ਼ਾਰ, ਤੀਹ ਦੀ ਦੇਣੀ ਆ।
ਹਾਂ ਜੀ, ਦੇ ਦੂਗੀ ਬਾਈ, ਦੇ ਦੂਗੀ ਆਰਾਮ ਨਾਲ।
ਦੁੱਧ ਦੇ ਦੂ ਬਾਰਾਂ ਤੇਰਾਂ ਕਿਲੋ ਯਾਰ, ਚੰਗੀ ਆ ਗਾਂ, ਥੱਲੋਂ ਚੰਗੀ ਬਣ ਜਾਣਾ ਨਿਰਮਲ ਇਹਨੇ ਕਿ ਨਹੀਂ? ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਓਕੇ ਦੀ ਰਿਪੋਰਟ ਜਮਾਂ ਹਰ ਪੱਖ ਤੋਂ ਕਰਮਾਂ ਵਾਲੀ ਜਿੰਨੀ ਹੈਗੀ ਆ, ਸੂਣ ਵਾਲੀ ਆ, ਦਿਨ ਲੈਂਦੀ ਆ ਪੰਜ ਸੱਤ ਹਜੇ, ਔਰ ਲੇਵਾ ਭਾਂਡਾ ਚੰਗਾ ਬਣਾ ਜੂਗੀ।
ਸੀਲ ਠੰਡੀ ਬਥੇਰੀ ਆ ਬਾਈ।
ਰੇਟ ਜਿਹੜਾ ਇਹਦਾ ਪੈਂਤੀ ਹਜ਼ਾਰ ਆ ਤੇ ਤੀਹ ਦੀ ਦੇਣੀ ਆ ਬਈ ਇਹਦਾ।
ਲੈ,
ਠੀਕ ਆ ਬਈ, ਓਕੇ। ਆ ਬਈ ਹੁਣ ਲਾਲ,
ਇਹ ਵੀ ਬਾਈ ਹੀਟ 'ਚ ਆ।
ਇਹ ਵੀ ਹੀਟ ਚ ਹੀ ਆ।
ਹਾਂਜੀ, ਨਹੀਂ
ਇਹ ਬਣੀ ਬੁਣੀ ਕੋਈ ਟੀਕਾ ਟੂਕਾ ਭਰਾਉਣਾ ਹੁਣ ਤੂੰ ਭਰਾਏਂਗਾ ਕਿ ਨਹੀਂ?
ਮੈਂ ਬਾਈ ਜੇ ਤਾਂ ਡਾਕਟਰ ਮਿਲ ਗਿਆ ਹੋਣੀ ਤਾਂ ਹੋਣੀ ਭਰਾ ਦੂੰਗਾ, ਤਾਂ ਨਹੀਂ ਕੱਲ੍ਹ ਨੂੰ ਜੇ ਸੌਦਾ ਆ ਗਿਆ ਤਾਂ ਵੀ ਆਪਾਂ ਨਾ ਹੋ ਗਿਆ ਤਾਂ ਹੀ ਭਰਾ ਦੇਣਾ ਹੀ ਆ।
ਹਾਂ ਹਾਂ, ਬਸ ਟੀਕਾ ਭਰਾ ਦੀ ਬਾਈ ਬਣ।
ਹਾਂ
ਅੱਛਾ, ਦੁੱਧ ਚੰਗਾ ਦਿੱਤਾ ਹੋਊਗਾ ਗਾਣੇ ਯਾਰ, ਲੇਵਾ ਲੂਆ ਬੜਾ ਨਾ।
ਹਾਂ ਬਾਈ, ਦੁੱਧ ਦੇ ਥੱਲੇ ਹੁਣ ਵੀ ਸੱਤ ਕਿੱਲੋ ਹੋਈਗਾ, ਹੁਣ ਹੀਟ 'ਚ ਕਰਕੇ ਆ।
ਹੁਣ ਵੀ ਸੱਤ ਕਿਲੋ ਸੀ ਹੈ।
ਹਾਂ,
ਗਾਂ ਸੋਹਣੀ ਆ ਯਾਰ ਬਈ। ਕਿੰਨੇ ਦੀ ਬਈ ਇਹ?
ਇਹਦਾ ਮੁੱਲ ਬਾਈ ਹਜ਼ਾਰ, ਵੀਹ ਹਜ਼ਾਰ ਦੀ ਦੇ ਦਿਆਂਗੇ।
ਮੁੱਲ ਬਾਈ ਹਜ਼ਾਰ, ਵੀਹ ਹਜ਼ਾਰ ਦੀ ਦੇ ਦਿਆਂਗੇ ਬਈ। ਲੈ ਵੀ ਦੀਪ ਤੋਰ ਲਿਆਈਏ, ਰਹਿਣ ਦੀ ਬਾਹਰ ਕੱਢਣ ਕੱਢ ਦਈਏ, ਚੱਲ ਰਹਿਣ ਦੇ।
ਹਾਂ ਜੀ। ਇਹ ਹੀਟ ਚ ਬਈ ਟੱਪਦੀ ਆ।
ਅੱਛਾ, ਤੇ ਆ ਜਿਹੜੀ ਵੀਰੇ ਲਾਸਟ ਵੈੜ ਆ,
ਆ ਡੱਬੀ ਵੈੜ ਥੱਲੇ, ਇਹਦੇ ਥੱਲੇ ਸੱਤ ਕਿਲੋ ਦਾ ਉਹਦਾ ਛੇ ਕਹਿੰਦੇ ਬਈ ਆਪਾਂ।
ਹਾਂਜੀ, ਕਿੰਨਾ?
ਸੱਤ ਕਿਲੋ ਦਾ ਉਹਦਾ ਛੇ ਕਵਾਂਗੇ ਆਪਾਂ।
ਠੀਕ ਹੈ ਬਾਈ, ਕੱਢ ਲਈ ਬਾਹਰ ਨੂੰ ਇਹਨੂੰ ਤਾਂ ਮਾੜਾ ਜਿਹਾ ਲਿਆ ਬਾਈ ਬਣ ਕੇ ਇਹਨੂੰ ਤਾਂ।
ਹਾਂ
ਲੈ ਵੀ ਮਿੱਤਰੋ, ਦੁੱਧ ਸੱਤ ਕਿਲੋ ਛੇ ਦੱਸ ਕੇ ਤੁਹਾਨੂੰ ਮਿਲੂਗੀ ਇਹ ਕਰਮ ਵਾਲੀ, ਦੇਖ ਸਕਦੇ ਆ। ਹੂੰ ਥਣ ਥੁਣ ਵੀ ਚੰਗਾ ਬਾਈ ਹਨਾ।
ਹਾਂ ਬਈ, ਗਾਂ ਵੈੜ ਸਾਰੀ ਚੰਗੀ ਆ ਬਈ।
ਇਹ ਕਿੰਨੇ ਦੀ ਦੇਣੀ ਬਾਈ?
ਇਹ ਅਠਾਰਾਂ ਹਜ਼ਾਰ ਦੀ ਹਾਂ ਨਾ ਹੀ ਆ ਬਈ।
ਮੇਰਾ ਮਾਨ
ਤੇਰਾ ਮਾਨ ਸਤਾਰਾਂ ਹਜ਼ਾਰ ਦੀ ਦੇ ਦਿਆਂਗੇ।
ਹੋਰ ਮਾਨ
ਬਸ ਹੋ ਰਹੇ ਨਹੀਂ ਮਾਨ।
ਆਇਆ ਸੋਲਾਂ ਤੇ ਹੈ, ਆਇਆ ਸੋਲਾਂ ਤੇ, ਕੁਛ ਨਹੀਂ ਹੁੰਦਾ, ਆ ਜਾ।
ਹੈਂ? ਨਾ ਯਾਰ, ਇੰਨਾ ਨਾ ਧੱਕਾ ਕਰ।
ਨਹੀਂ ਆ ਜਾ, ਅੱਜ ਅੱਗੇ ਤੇਰੀ ਖਿੱਚਾ ਤੂੰ ਕੀਤੀ ਨਹੀਂ ਮੈਂ ਅਜੇ। ਹਾਂ, ਅੱਜ ਮੈਂ ਕੀਤੀ ਨਹੀਂ ਕਿ ਬਾਹਲੀ, ਪਹਿਲਾਂ ਇੱਕ ਚ ਹੀ ਕੀਤੀ ਅੱਜ। ਹਾਂ
ਤੂੰ ਤੁਹਾਡੇ ਨਾਲ ਵੀ ਆਪਾਂ ਕਰਨੀ ਨੀ ਦਿੱਤੀ ਬਾਈ।
ਹਾਂ, ਤਾਂ ਹੀ ਕੀਤੀ ਨਹੀਂ ਬਾਈ।
ਇਹੀ ਹੋਰ ਬੰਦੇ ਕੋਲ ਆਉਂਦੀ, ਉਹਨੇ ਕਹਿਣਾ ਬਾਈ ਹਜ਼ਾਰ ਵੀਹ ਹਜ਼ਾਰ ਦੀ ਦੇ ਦਿਆਂਗੇ।
ਹਾਂ, ਅੱਛਾ, ਨੰਬਰ ਕਿੰਨਾ ਆ ਗਿਆ ਨਿਰਮਲ ਬਾਈ?
ਚੁਰਾਸੀ ਤੋਂ ਉਨਾਸੀ ਜੀ, ਇਕਾਨਵੇਂ ਸੱਤ ਤਰਾਨਵੇਂ।
ਹੂੰ ਠੀਕ ਹੈ। ਲੈ ਮਿੱਤਰੋ, ਇੱਕ ਨੰਬਰ ਨੋਟ ਕਰ ਲਓ ਗਾਈਆਂ ਤੇ, ਜਿਵੇਂ ਜਿਵੇਂ ਮੈਂ ਦਿਖਾਈ ਹੋਈ ਲਈ ਉਧਰ ਲੱਗ ਜਾ। ਪਹਿਲੇ ਨੰਬਰ ਤੇ ਦਿਖਾਈ ਉਹ ਤੁਹਾਨੂੰ ਪਰਲੀ ਕੰਧ ਵਾਲੀ, ਉਦੋਂ ਗਾਂ ਦੋ ਨੰਬਰ ਵਾਲੀ ਹੈ। ਜੋੜਾ ਅਠਾਰਾਂ ਹਜ਼ਾਰ ਦੇ ਵਿੱਚ ਕੱਲੀ ਕੱਲੀ ਦੀ ਕੀਮਤ ਦੱਸੀ ਹੋਈ ਹੈ, ਸ਼ੁਰੂ ਤੇ ਵੇਖ ਲਈ ਤੁਸੀਂ ਵੀਡੀਓ ਦੇ ਵਿੱਚ। ਫੇਰ ਆਪਾਂ ਸ਼ੁਰੂ ਕਰਤੇ ਸੀ ਇੱਧਰ ਤਿੰਨ ਨੰਬਰ ਤੋਂ ਸਿੰਗਾਂ ਵਾਲੀ ਤੋਂ। ਇਹਦਾ ਮੁੱਲ ਸੀ ਜਿਹੜਾ ਉਹ ਬੱਤੀ ਹਜ਼ਾਰ ਰੁਪਏ ਤੇਤੀ ਸੀਗਾ, ਤੀਹ ਹਜ਼ਾਰ ਦੇ ਵਿੱਚ ਬਾਈਆਂ ਦਾ ਦੇਣੀ ਸੂਣ ਵਾਲੀ ਗਾਂ ਸਿੰਗਾਂ ਵਾਲੀ। ਫੇਰ ਆ ਲਾਲ ਸਿੰਘ ਦਾ ਮੁੱਲ ਬਾਈ ਹਜ਼ਾਰ ਸੀ ਨਾ ਬਾਈ, ਲਾਲ ਦਾ ਵੀਹ ਦੀ ਦੇਣੀ ਹੈ ਨਾ, ਤੇ ਉਹ ਤੁਹਾਨੂੰ ਦੱਸ ਹੀ ਦਿੱਤੀ ਹੈ।
ਹਾਂ, ਹਾਂ ਵੀਹ ਦੀ ਦੇਣੀ।
ਗੱਲਬਾਤ ਲਈ ਨੰਬਰ ਸਕਰੀਨ ਤੇ ਆ।